ਵਡਹੰਸ ਕੀ ਵਾਰ ਅਤੇ ਵਡਹੰਸ ਹੈ, ਸਤਿਨਾਮ ਉਰ ਧਾਰ। ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ। ਅੱਜ ਦਾ ਦਸਵਾਂ ਪਾਤਸ਼ਾਹੀ ਬਾਬੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦੀਦਾਰ ਦਾ ਖਾਲਸਾ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ ਭੁੰਗਰਨੀ, ਸੀਨੀਅਰ ਵਾਈਸ ਪ੍ਰਧਾਨ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ। ਮੇਰੇ ਨਾਲ ਸਰਜੀਤ ਸਿੰਘ, ਆਪਣੇ ਜਸਵੀਰ ਸਿੰਘ ਜੀ ਮਨਿਹਾਸ ਸਾਹਿਬ, ਜਿਹੜੇ ਸਾਡੇ ਪ੍ਰਧਾਨ ਨੇ, ਪਰਮਿੰਦਰ ਸਿੰਘ ਜੀ ਕੋਸੀ ਜੋ ਜਨਰਲ ਸਕੱਤਰ ਨੇ, ਪਰਮਜੀਤ ਸਿੰਘ ਜੀ ਮਨਿਹਾਸ, ਹਰਜੀਤ ਸਿੰਘ ਜੀ ਘੜਿਆਲ, ਬਲਵੀਰ ਸਿੰਘ ਪਗਲਾਣਾ, ਜੋ ਸਾਡੇ ਸਾਰੇ ਹੀ ਇਸ ਟੀਮ ਦੇ ਸਹਿਯੋਗੀ ਨੇ ਸਾਡੇ ਨਾਲ। ਅੱਜ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ, ਜਿਹਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ, ਜਸਵਿੰਦਰ ਕੌਰ ਪ੍ਰਹਾਰ, ਔਰ ਉਹ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਦਾ ਜਿਹੜਾ ਦਫ਼ਤਰ ਆ, ਉਹ ਅੱਜ ਉਹ ਵੀ ਓਪਨ ਕੀਤਾ। ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਆ, ਸੁਖਮਨੀ ਸਾਹਿਬ ਦੇ ਪਾਠ ਕਰਾਏ ਆਰੰਭ, ਭੋਗ ਉਪਰੰਤ ਦੇਗਾਂ ਵਰਤੀਆਂ ਤੇ ਉਪਰੰਤ ਵਿੱਚ ਜੋ ਸਾਡੇ ਸਕੂਲ ਦੀਆਂ ਸਮੱਸਿਆਵਾਂ ਸੀ, ਜੋ ਪ੍ਰਦੀਪ ਕੁਮਾਰ ਜੀ ਜੱਜ ਜਿਹੜੇ ਸਾਬਕਾ ਪ੍ਰਿੰਸੀਪਲ ਰਿਟਾਇਰਡ ਨੇ, ਉਹਨਾਂ ਨੇ ਜੋ ਦੱਸਿਆ, ਉਹ ਅਸੀਂ ਸਕੂਲ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਹਾਂ। ਬਾਬੂ ਮਹਿੰਗਾ ਸਿੰਘ ਜੀ ਮਾਰਗ ਜਿਹੜਾ ਉਹ ਬਣਾਇਆ ਗਿਆ। ਜੋ ਬਾਬੂ ਮਹਿੰਗਾ ਸਿੰਘ ਜੀ ਹੈ, ਉਹ ਹਰਦੇਵ ਸਿੰਘ ਜੀ ਦੇ ਫਾਦਰ ਨੇ, ਕਿਉਂਕਿ ਉਹਨਾਂ ਦੀ ਯਾਦ ਦੇ ਵਿੱਚ ਇਹ ਪੱਕੀ ਸੜਕ ਤੋਂ ਲੈ ਕੇ ਤਿੰਨਾਂ ਸਕੂਲਾਂ ਨੂੰ ਅਟੈਚ ਕਰਦਾ ਲਗਭਗ 400 ਫੁੱਟ ਲੰਬਾ ਤੇ 11 ਫੁੱਟ ਚੌੜਾ ਇੰਟਰਲੌਕ ਦਾ ਜਿਹੜਾ ਰਸਤਾ 2.5 ਫੁੱਟ ਉੱਚਾ ਉਹ ਬਣਾ ਕੇ ਦਿੱਤਾ।
6000 ਸਕੁਅਰ ਫੁੱਟ ਫਲੋਰ।
ਲਗਭਗ ਆ 6000 ਸਕੁਅਰ ਫੁੱਟ ਜਿਹੜਾ ਸਕੂਲ ਦੇ ਵਿੱਚ ਬਹੁਤ ਨੀਵਾਂ ਵਿਹੜਾ ਸੀ, ਜਿਹਦੇ ਵਿੱਚ ਬਾਰਿਸ਼ਾਂ 'ਚ ਪਾਣੀ ਖੜ ਜਾਂਦਾ ਸੀ, ਔਰ ਉਹਦੇ ਵਿੱਚ ਭਰਤ ਪਵਾ ਕੇ ਪੂਰੀ ਲਗਭਗ 3 ਫੁੱਟ ਉੱਚਾ ਕਰਕੇ ਤੇ ਉਹਦੇ ਵਿੱਚ ਇੰਟਰਲੌਕ ਲਵਾ ਕੇ ਦਿੱਤੇ ਆ। ਇਸ ਤਰ੍ਹਾਂ ਕਮਰਿਆਂ ਦਾ ਰੰਗ ਰੋਗਨ ਜਿਹੜਾ ਸੀਗਾ ਇੱਧਰ ਹੋਣ ਵਾਲਾ, ਉਹ ਕਰਵਾਇਆ, ਇੰਟਰਲੌਕ ਉਹਦੇ ਵਿੱਚ ਲਵਾਏ ਟਾਈਲਾਂ, ਤੇ ਲਗਭਗ ਇਹਦੇ ਉੱਤੇ ਅਸੀਂ 13,35,000 ਰੁਪਇਆ ਖਰਚ ਕੀਤਾ। ਇਸੇ ਤਰ੍ਹਾਂ ਅਸੀਂ ਨਗਰ ਦੇ ਵਿੱਚ ਵੀ ਗਾਹੇ ਬਗਾਹੇ ਜੋ ਹੋਰ ਸਾਡੇ ਕੰਮ ਚੱਲਦੇ ਆ, ਜਿਵੇਂ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਦੇ ਵਿੱਚ 10 ਲੱਖ ਦਾ ਅਸੀਂ ਸੋਲਰ ਲਵਾ ਕੇ ਦਿੱਤਾ। ਇਸੇ ਤਰ੍ਹਾਂ ਪਿੰਡ ਦੇ ਵਿੱਚ ਇੰਟਰਲੌਕ, ਸੋਲਰ ਲਾਈਟਾਂ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚ ਵੀ, ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, ਅਸੀਂ ਉਹ ਵੀ ਅਡਾਪਟ ਕਰਕੇ ਉਹਨਾਂ ਦੀ ਪੜ੍ਹਾਈ ਦਾ ਪੂਰਾ ਖਰਚ ਕਰਦੇ ਹਾਂ। ਅੱਜ ਵੀ ਇੱਕ ਲੜਕੀ ਨੂੰ ਅਸੀਂ ਲਗਭਗ ਉਹ ਸ਼ਾਇਦ ਥੋੜ੍ਹੇ ਚਿਰ ਬਾਅਦ ਉਹ ਜੱਜ ਬਣ ਕੇ ਨਿਕਲੇ, ਲਾਅ ਕਰਵਾ ਰਹੇ। ਇਸੇ ਤਰ੍ਹਾਂ ਹੋਰ ਵੀ ਬੱਚੇ ਅਸੀਂ ਕਰਾ ਰਹੇ ਹਾਂ, ਪੜ੍ਹਾ ਰਹੇ ਹਾਂ, ਜਿਹੜਾ ਨਰਸਿੰਗ ਦੇ ਕੋਰਸ ਚਾਰ ਪੰਜ ਲੜਕੀਆਂ ਨੂੰ ਉਹ ਵੀ ਕਰਾ ਰਹੇ ਹਾਂ। ਸੋ ਸਾਡੀ ਸੁਸਾਇਟੀ ਜਿਹੜੀ ਹੈ ਲਗਾਤਾਰ ਜਿਹੜੇ ਆ ਇਹੋ ਜਿਹੇ ਸੇਵਾ ਦੇ ਕੰਮ ਕਰਦੀ ਆਉਂਦੀ ਹੈ। ਤੇ ਹੁਣ ਜਿਹੜੇ ਆ ਜਿੰਨੇ ਹੜ੍ਹ ਆਏ ਆ, ਇਹਦੇ ਵਿੱਚ ਅਸੀਂ ਜਲਦੀ ਆਪਣੀ ਮੀਟਿੰਗ ਕਰਕੇ, ਕਿਉਂਕਿ ਇਸ ਵੇਲੇ ਜਿਹੜੀ ਉਹਨਾਂ ਨੂੰ ਰਾਹਤ ਸਮੱਗਰੀ ਬਹੁਤ ਪਹੁੰਚ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਦੋਂ ਹੜ੍ਹ ਦਾ ਪਾਣੀ ਰੁਕ ਜਾਂਦਾ ਤੇ ਅਸੀਂ ਕੋਈ ਉਹ ਚੀਜ਼ ਉਹਨਾਂ ਲਈ ਲੈ ਕੇ ਜਾਈਏ ਜਿਹੜੀ ਉਹਨਾਂ ਨੂੰ ਜ਼ਰੂਰਤ ਹੋਵੇ। ਜਿਵੇਂ ਉਹਨਾਂ ਦੇ ਬਿਸਤਰੇ ਖਰਾਬ ਹੋ ਗਏ, ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ, ਤੇ ਉਹਨਾਂ ਨੂੰ ਅਗਾਂਹ ਬੀਜਾਂ ਦੀ ਲੋੜ ਆ, ਖਾਦਾਂ ਦੀ ਲੋੜ ਆ। ਜਿਵੇਂ ਅੱਜ ਹੋਰ ਵੀ ਸਮਾਜ ਸੇਵੀ ਜਿਹੜੇ ਉਹਨਾਂ ਨੂੰ ਟਰੈਕਟਰ ਦੇ ਰਹੇ ਨੇ, ਪਰ ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਅਗਾਂਹ ਮੂਹਰੇ ਸਿਆਲ ਆ ਰਿਹਾ, ਉਹ ਤੋਂ ਵੀ ਬਚਾਉਣ ਦੀ। ਅਸੀਂ ਆਪਣੀ ਹੁਣੀ ਜਲਦ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਉਹਦੇ ਵਿੱਚ ਹੜ੍ਹ ਪੀੜਤਾਂ ਲਈ ਵੀ ਯੋਗ ਸਹਾਇਤਾ ਪਾਵਾਂਗੇ। ਸੋ ਇਸੇ ਤਰ੍ਹਾਂ ਸਾਡੀ ਸੁਸਾਇਟੀ ਜਿਹੜੀ ਆ, ਇਹ ਕਾਰਜ ਜਿਹੜੇ ਆ, ਸਮਾਜ ਸੇਵੀ ਕਾਰਜ ਕਰਦੀ ਆ ਔਰ ਆਸ ਰੱਖਦੇ ਆ। ਨਾਲ ਧੰਨਵਾਦ ਮੈਂ ਕਰਦਾ ਆ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਇਸ ਸੁਸਾਇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਔਰ ਸਹਿਯੋਗ ਕਰਦੇ ਆ, ਉਹਨਾਂ ਦਾ ਵੀ ਸਾਰਾ ਧੰਨਵਾਦ। ਇੱਥੋਂ ਦੀ ਸਾਰੀ ਪੰਚਾਇਤ ਜੋ ਇਸ ਵੇਲੇ ਸੁਸਾਇਟੀ ਦੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ, ਉਹਦਾ ਵੀ ਧੰਨਵਾਦ। ਸਮਾਜ ਸੇਵੀਆਂ ਜਥੇਬੰਦੀਆਂ ਜਿਹੜੀਆਂ ਨਗਰ ਦੇ ਵਿੱਚ ਨੇ, ਉਹ ਵੀ ਜੋ ਇਹਨਾਂ ਦਾ ਸਹਿਯੋਗ ਕਰਦੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਬੜੇ ਸਾਡੇ ਸਿਆਣੇ ਨੇ ਸਾਥੀ, ਹਰਜੀਤ ਸਿੰਘ ਜੀ ਘੜਿਆਲ ਸਰਪੰਚ ਨੇ, ਪਰਮਜੀਤ ਸਿੰਘ ਜੀ ਮਨਿਹਾਸ ਇਹ ਸਾਡੇ ਮੁੰਡੇ ਤੋਂ ਨੇ, ਪਰਮਿੰਦਰ ਸਿੰਘ ਜੀ ਪੋਸੀ ਆਰਕੀਟੈਕਟਰ ਵੀ ਨੇ, ਸਾਡੇ ਜਨਰਲ ਸਕੱਤਰ ਵੀ ਨੇ, ਬਲਬੀਰ ਸਿੰਘ ਜੀ ਫਗਲਾਣਾ, ਇਹ ਵੀ ਕਾਫੀ ਸਮਾਜ ਸੇਵੀ ਜਥੇਬੰਦੀਆਂ 'ਚ ਕੰਮ ਕਰਦੇ ਨੇ। ਭਾਈ ਕੁਲਦੀਪ ਸਿੰਘ ਜੀ, ਇਹ ਵੀ ਸਾਡੇ ਸਮਾਜ ਦੇ ਵਿੱਚ ਗਾਹੇ ਬਗਾਹੇ ਬਹੁਤ ਤਕੜਾ ਯੋਗਦਾਨ ਹੈ ਇਹਨਾਂ ਦਾ, ਚਾਹੇ ਉਹ ਸਾਡੀਆਂ ਫੁੱਟਬਾਲ ਦੀਆਂ ਗੇਮਾਂ ਹੋਣ, ਚਾਹੇ ਸਾਡੇ ਕੋਈ ਹੋਰ ਕੰਮ ਹੋਣ, ਬੜੇ ਸਾਡੇ ਨਾਲ ਸਹਿਯੋਗ ਕਰਦੇ ਨੇ। ਸੋ ਮੈਂ ਸਾਰਿਆਂ ਦਾ, ਜਿੰਨੇ ਵੀ ਸਮਾਜ ਸੇਵੀ ਹੈ, ਸਾਰਿਆਂ ਦਾ ਆਪਣੀ ਸੁਸਾਇਟੀ ਨੂੰ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਵੱਲੋਂ ਔਰ ਸਾਡੇ ਜੋ ਇਹ ਸੰਸਥਾ ਦੇ ਪ੍ਰਧਾਨ ਨੇ ਸਰਦਾਰ ਜਸਵੀਰ ਸਿੰਘ ਜੀ ਮਨਿਹਾਸ, ਉਹਨਾਂ ਦੇ ਯਤਨਾਂ ਸਦਕਾ ਪਿੰਡ ਭੁੰਗਰਨੀ ਵਿਖੇ ਜਿਹੜਾ ਆਫਿਸ ਵੀ ਖੋਲ੍ਹਿਆ ਗਿਆ ਔਰ ਆਫਿਸ ਦੇ ਵਿੱਚ ਜਿਹੜੀਆਂ ਲਗਾਤਾਰ ਚਾਹੇ ਉਹ ਨਗਰ ਦੇ, ਚਾਹੇ ਉਹ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਕੋਈ ਸਹਾਇਤਾ ਦੀ ਲੋੜ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਤਾਂ ਉੱਥੇ ਉਹ ਕੰਟੈਕਟ ਨੰਬਰ ਵੀ ਦਿੱਤੇ ਗਏ ਆ, ਤਾਂ ਉਹ ਉੱਥੇ ਆ ਕੇ ਸੰਪਰਕ ਕਰ ਸਕਦਾ ਤੇ ਤਾਂ ਜੋ ਜਿਹੜੀ ਸੁਸਾਇਟੀ ਆ, ਬਿਨਾਂ ਕਿਸੇ ਝਿਜਕ ਦੇ ਜਾ ਕੇ ਉਹ ਸਮਾਜ ਦੀ ਜਿਹੜੀ ਸੇਵਾ ਕਰ ਸਕੇ। ਸੋ ਅੱਜ ਜਿੱਥੇ ਦਫ਼ਤਰ ਦਾ ਉਦਘਾਟਨ ਕੀਤਾ, ਉੱਥੇ ਡਾਕਟਰ ਪ੍ਰਹਾਰ ਸਾਹਿਬ ਦੇ ਯਤਨਾਂ ਸਦਕਾ ਜਿਹੜਾ ਇਹ ਤਿੰਨਾਂ ਸਕੂਲਾਂ ਨੂੰ ਜੋੜਦੀ ਸੜਕ ਅਤੇ ਨਗਰ ਦੇ ਵਿੱਚ ਜਿਹੜੇ ਹੋਰ ਕਾਰਜ ਵੀ ਕੀਤੇ ਆ, ਉਹਨਾਂ ਨੂੰ ਮੁੱਖ ਰੱਖਦੇ ਆ ਅੱਜ ਉਹਨਾਂ ਦੇ ਨਾਂ ਦੇ ਪੱਥਰ ਵੀ ਲਾਏ ਗਏ, ਇਹਦਾ ਉਦਘਾਟਨ ਵੀ ਕੀਤਾ ਗਿਆ। ਸੋ ਮੈਂ ਜਿੱਥੇ ਆਪਣੇ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ, ਗ੍ਰਾਮ ਪੰਚਾਇਤ ਦਾ, ਸਕੂਲ ਸਟਾਫ ਦਾ ਧੰਨਵਾਦ ਕਰਦਾ, ਉੱਥੇ ਸੁਸਾਇਟੀ ਦਾ, ਸਰਦਾਰ ਜਸਵੀਰ ਸਿੰਘ ਜੀ ਮਨਿਹਾਸ ਜੋ ਪ੍ਰਧਾਨ ਨੇ, ਸਰਦਾਰ ਜਗਤਾਰ ਸਿੰਘ ਜੀ ਭੁੰਗਰਨੀ ਵਾਈਸ ਪ੍ਰਧਾਨ, ਸਰਦਾਰ ਪਰਮਜੀਤ ਸਿੰਘ ਜੀ ਮੁੰਡੇ ਤੋਂ ਔਰ ਸਰਦਾਰ ਹਰਜੀਤ ਸਿੰਘ ਜੀ ਪੱਟੀ ਘੜਿਆਲ ਤੋਂ, ਪਰਮਿੰਦਰ ਜੀ ਕੋਸੀ ਸਾਹਿਬ ਔਰ ਸਾਡੇ ਬਹੁਤ ਸਤਿਕਾਰਯੋਗ ਭਾਈ ਜੀ ਪੁਰਸ਼ੋਤਮ ਸਿੰਘ ਜੀ, ਜਿਹੜੀਆਂ ਧਾਰਮਿਕ ਸੇਵਾਵਾਂ ਨਿਭਾਉਂਦੇ ਆ, ਉਹਦੇ ਨਾਲ ਨਾਲ ਬੱਚਿਆਂ ਨੂੰ ਵੀ ਜਿਹੜੀ ਚੰਗੀ ਸਿੱਖਿਆ ਦਿੰਦੇ ਆ, ਤਾਂ ਜੋ ਇਹ ਨਰੋਇਆ ਜੀਵਨ ਜੀਵਨ ਦੇ ਲਈ ਇਹ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ। ਸੋ ਇਹਨਾਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।